ਸੀਨ ਸਭ ਨਾਲੋਂ ਉੱਚੀ ਸ਼ਾਨ ਵਾਲੇ ਸਿਫਤ ਕਰਾਂ ਕੀ ਪੀਰਾਂ ਦਾ ਪੀਰ ਤੇਰੀ। ਅੱਗੋਂ ਕੰਠ ਲਾਉਣਾ ਔਗਣ ਹਾਰਿਆਂ ਨੂੰ, ਜਿੰਨਾ ਤੱਕ ਲਈ ਸ਼ਰਨ ਅਖੀਰ ਤੇਰੀ। ਬੜੇ ਮਾਫ ਕੀਤੇ ਤੇਰੀਆਂ ਰਹਿਮਤਾਂ ਨੇ, ਬੜੇ ਮਾਫ ਕੀਤੇ ਤੇਰੀਆਂ ਰਹਿਮਤਾਂ ਨੇ, ਨਜ਼ਰ ਪਾਈ ਜਾਂ ਗਹਿਰ ਗੰਭੀਰ ਤੇਰੀ। ਨੂਰੀ ਹੁਸਨ ਵਾਲੀ ਦਰਬਾਰ ਸਿੰਘਾਂ ਮੇਰੇ ਵਸ ਜੇਰੇ ਦੇ ਤਸਵੀਰ ਤੇਰੀ। ਨੂਰੀ ਹੁਸਨ ਵਾਲੀ ਦਰਬਾਰ ਸਿੰਘਾਂ ਮੇਰੇ ਵਸ ਜੇਰੇ ਦੇ ਤਸਵੀਰ ਤੇਰੀ।